ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਅਗਲਾ ਭਾਗ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਮੰਮੀ ਜੀ, ਗੁਰੀ ਹੁਣ ਮੇਰੀ ਜ਼ਿੰਮੇਵਾਰੀ ਆ ਕਿ ਮੈਂ ਇਹਦਾ ਖਿਆਲ ਰੱਖਾਂ, ਪਰ ਮੈਂ ਮਜਬੂਰ ਹੋ ਗਿਆ ਜਦੋਂ ਘਰੇ ਮੇਰਾ ਕੋਈ ਸਾਥ ਨਹੀਂ ਦਿੰਦਾ। ਨਾ ਮੈਂ ਗੁਰੀ ਨੂੰ ਇਕੱਲੀ ਘਰ ਛੱਡ ਸਕਦਾ। 10 ਦਿਨ ਹੋ ਗਏ ਸੀ ਦਵਾਈ ਖਤਮ ਹੋਈ ਨੂੰ। ਜਦੋਂ ਡੈਡੀ ਤੋਂ ਪੈਸੇ ਮੰਗਣ ਗਿਆ, ਫਿਰ ਉਹੀ ਕੁਝ ਮੰਦਾ ਬੋਲਣ ਲੱਗੇ। ਸਿੱਧਾ ਤਾਂ ਕਦੇ ਬੋਲਦੇ ਹੀ ਨਹੀਂ। ਇਸ ਵਾਰ ਗੁਰੀ ਨੇ ਫੁੱਫੜ ਜੀ ਨੂੰ ਵੀ ਕੁਝ ਨਹੀਂ ਦੱਸਣ ਦਿੱਤਾ। ਗੁਰੀ ਨੇ ਕਿਹਾ ਕਿ ਆਪਾਂ ਕੋਈ ਸੋਨੇ ਦਾ ਗਹਿਣਾ ਵੇਚ ਦਿੰਦੇ ਆਂ। ਮੈਂ ਅਲਮਾਰੀ ਵਿੱਚੋਂ ਆਪਣੀ ਮੁੰਦਰੀ ਕੱਢਣ ਲਈ ਦਰਾਜ ਖੋਲ੍ਹਿਆ। ਕੀ ਦੇਖਦਾਂ, ਉਹਦੇ ਵਿੱਚ ਨਾ ਗੁਰੀ ਦੇ ਗਹਿਣੇ ਸੀ, ਨਾ ਮੇਰਾ ਕੋਈ ਸਮਾਨ। ਜਦੋਂ ਮੰਮੀ ਨੂੰ ਪੁੱਛਿਆ ਤਾਂ ਉਹ ਕਹਿੰਦੇ, ਉਹ ਸਾਰੇ ਗਹਿਣੇ ਤਾਂ ਤੇਰੇ ਡੈਡੀ ਨੇ ਚੋਰੀ ਹੋਣ ਦੇ ਡਰ ਤੋਂ ਸਾਂਭ ਕੇ ਰੱਖ ਤੇ। ਜਗਦੀਪ ਬਹੁਤ ਦੁਖੀ ਸੀ ਆਪਣੇ ਡੈਡੀ 'ਤੇ। ਉਹ ਫਿਰ ਕਹਿਣ ਲੱਗਾ, ਮੰਮੀ ਜੀ, ਤੁਸੀਂ ਦੱਸੋ ਮੈਂ ਕੀ ਕਰਾਂ? ਕੋਈ ਫਾਇਦਾ ਨਹੀਂ ਜ਼ਮੀਨ ਜਾਇਦਾਦ ਦਾ। ਇਹੀ ਕਿਹਾ ਸੀ ਨਾ ਤੁਹਾਨੂੰ ਮੰਮੀ ਜੀ ਕਿ ਮੁੰਡਾ 15 ਕਿੱਲਿਆਂ ਦਾ ਮਾਲਕ ਆ। ਮੈਂ ਤਾਂ ਅੱਜ ਗੁਰੀ ਨੂੰ ਦਵਾਈ ਵੀ ਨਹੀਂ ਲਿਆ ਕੇ ਦੇ ਸਕਦਾ। ਮਨਜੀਤ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਝੜੀ ਲੱਗੀ ਹੋਈ ਸੀ। ਧੀ ਦਾ ਦੁੱਖ ਸੁਣਨਾ ਕਿਤੇ ਸੁਖਾਲਾ ਹੁੰਦਾ। ਉਹ ਮਨ ਹੀ ਮਨ ਕਹਿਣ ਲੱਗੀ ਕਿ ਰੱਬਾ, ਧੀਆਂ ਦਿੱਤੀਆਂ ਸੀ, ਇਹਨਾਂ ਦੇ ਲੇਖ ਵੀ ਚੰਗੇ ਲਿਖ ਦਿੰਦਾ। ਮਨਜੀਤ ਅਲਮਾਰੀ 'ਚੋਂ ਪੈਸੇ ਲੈ ਕੇ ਆਈ।
ਮਨਜੀਤ: ਜਗਦੀਪ, ਲੈ ਫੜ ਪੁੱਤ ਪੈਸੇ ਤੇ ਗੁਰੀ ਨੂੰ ਡਾਕਟਰ ਦੇ ਲੈ ਜਾ। ਜਗਦੀਪ: ਨਹੀਂ ਮੰਮੀ ਜੀ, ਮੈਂ ਪੈਸੇ ਨਹੀਂ ਲੈਣੇ, ਤੁਸੀਂ ਨਾਲ ਹੀ ਚੱਲੋ। ਮਨਜੀਤ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਗਦੀਪ ਨਾ ਮੰਨਿਆ। ਅਖੀਰ ਮਨਜੀਤ ਖੁਸ਼ਪ੍ਰੀਤ ਨੂੰ ਘਰੇ ਖਿਆਲ ਰੱਖਣ ਨੂੰ ਕਹਿ ਕੇ ਨਾਲ ਚਲੀ ਗਈ। ਡਾਕਟਰ ਦੇ ਕਲੀਨਿਕ ਪਹੁੰਚ ਕੇ ਥੋੜ੍ਹਾ ਟਾਈਮ ਇੰਤਜ਼ਾਰ ਕਰਨ ਤੋਂ ਬਾਅਦ ਹੀ ਗੁਰੀ ਦਾ ਨੰਬਰ ਆ ਗਿਆ। ਡਾਕਟਰ ਨੇ ਚੈੱਕਅਪ ਕਰਨ ਤੋਂ ਬਾਅਦ ਗੁਰੀ ਨੂੰ ਕਿੰਨੀਆਂ ਹੀ ਗੱਲਾਂ ਸਮਝਾਈਆਂ, ਖਾਸ ਕਰਕੇ ਖਾਣ-ਪੀਣ ਦਾ ਧਿਆਨ ਰੱਖਣ ਨੂੰ ਕਿਹਾ। ਮਨਜੀਤ ਨੇ ਖੁਦ ਸਾਰਾ ਕੁਝ ਸਮਝਿਆ ਕਿ ਡਾਕਟਰ ਕੀ ਕਹਿੰਦੀ ਏ। ਮਨਜੀਤ ਨੇ ਸੋਚ ਲਿਆ ਸੀ ਕਿ ਉਹ ਖੁਦ ਹੁਣ ਗੁਰੀ ਨੂੰ ਕੁਝ ਦਿਨ ਇੱਥੇ ਰੱਖ ਕੇ ਖਿਆਲ ਰੱਖੂਗੀ। ਮਨਜੀਤ ਹੁਣਾਂ ਦੇ ਆਉਂਦਿਆਂ ਨੂੰ ਬਲਵਿੰਦਰ ਵੀ ਘਰ ਆ ਗਿਆ। ਚਾਹ-ਪਾਣੀ ਪੀਣ ਤੋਂ ਬਾਅਦ ਬਲਵਿੰਦਰ ਤੇ ਜਗਦੀਪ ਕੱਲ੍ਹ ਵਾਸਤੇ ਬਾਜ਼ਾਰ ਤੋਂ ਸਮਾਨ ਲੈਣ ਚਲੇ ਗਏ। ਉਹਨਾਂ ਦੇ ਆਉਂਦਿਆਂ ਨੂੰ ਖੁਸ਼ੀ ਨੇ ਰਾਤ ਦੀ ਰੋਟੀ ਤਿਆਰ ਕਰ ਲਈ ਸੀ। ਸਾਰਿਆਂ ਨੇ ਰਲ ਕੇ ਰੋਟੀ-ਪਾਣੀ ਖਾਧਾ ਤੇ ਗੱਲਾਂ-ਬਾਤਾਂ ਕਰਨ ਬੈਠ ਗਏ। ਅੱਜ ਜਗਦੀਪ ਨੂੰ ਖੁਸ਼ੀ ਨਾਲ ਮਜ਼ਾਕ ਕਰਨ ਦਾ ਮੌਕਾ ਮਿਲ ਗਿਆ। ਉਹ ਖੁਸ਼ੀ ਨੂੰ ਮਜ਼ਾਕ ਕਰਨ ਲੱਗਾ ਹੋਇਆ ਸੀ। ਗੁਰੀ ਕੁਝ ਬੋਲੂਗੀ ਥੋੜ੍ਹੀ ਤਾਂ ਖੁਸ਼ ਹੋ ਜਾਊ, ਪਰ ਗੁਰੀ ਤਾਂ ਚੁੱਪ ਸੀ। ਮਨਜੀਤ ਤਾਂ ਸੌਣ ਚਲੀ ਗਈ ਕਿ ਸਵੇਰੇ ਜਲਦੀ ਉੱਠਣਾ। ਖੁਸ਼ਪ੍ਰੀਤ ਰਸੋਈ ਵਿੱਚ ਦੁੱਧ ਗਰਮ ਕਰਨ ਚਲੀ ਗਈ। ਜਗਦੀਪ: ਗੁਰੀ, ਕੁਝ ਤਾਂ ਬੋਲ, ਕੱਲ੍ਹ ਨੂੰ ਖੁਸ਼ੀ ਦਾ ਦਿਨ ਆ, ਉਹਦੇ ਲਈ ਖੁਸ਼ ਹੋ ਜਾ, ਸਭ ਕੁਝ ਠੀਕ ਹੋ ਜਾਵੇ।
ਥੋੜ੍ਹਾ ਤਾਂ ਖੁਸ਼ ਰਹਿ। ਗੁਰੀ: ਤੁਸੀਂ ਕਿਉਂ ਦੱਸਿਆ ਮੰਮੀ ਹੋਣਾਂ ਨੂੰ ਸਭ ਕੁਝ? ਪਤਾ ਉਹ ਕਿੰਨੇ ਰੋਂਦੇ ਸੀ। ਜਗਦੀਪ: ਹੋਰ ਮੈਂ ਕੀਹਨੂੰ ਦੱਸਾਂ ਗੁਰੀ, ਮੇਰੇ ਮਾਂ-ਪਿਓ ਤਾਂ ਸੁਣਦੇ ਨੀ ਮੇਰੀ ਕੋਈ ਗੱਲ। ਗੁਰੀ ਖੁਸ਼ ਰਿਹਾ ਕਰ ਬੱਸ। ਆਹ ਪਹਿਲੀ ਤੇ ਆਖ਼ਰੀ ਵਾਰ ਸੀ ਕਿ ਮੰਮੀ ਜੀ ਹੋਣਾਂ ਤੈਨੂੰ ਦਵਾਈ ਲਈ ਪੈਸੇ ਦਿੱਤੇ। ਮੈਂ ਹੁਣ ਕੋਈ ਕੰਮ ਦੇਖ ਲੈਣਾ। ਘੱਟੋ-ਘੱਟ ਆਪਣਾ ਖ਼ਰਚਾ ਤਾਂ ਚਲਾਵਾਂਗੇ। ਖੁਸ਼ੀ: ਜੋੜੀ ਕਿਹੜੀਆਂ ਗੱਲਾਂ ਕਰਨ ਵਿੱਚ ਮਗਨ ਆ, ਲਓ ਦੁੱਧ ਪੀ ਲਓ ਭਾਜੀ। ਜਗਦੀਪ: ਲੜਨ ਲੱਗੀ ਆ ਖੁਸ਼ੀ ਤੇਰੀ ਭੈਣ ਮੇਰੇ ਨਾਲ। ਖੁਸ਼ੀ ਨੇ ਹੱਸਦੀ ਹੋਈ ਨੇ ਗੁਰੀ ਨੂੰ ਵੀ ਦੁੱਧ ਫੜਾ ਦਿੱਤਾ। ਜਗਦੀਪ ਆਪਣਾ ਦੁੱਧ ਲੈ ਕੇ ਹਾਲ ਵਿੱਚ ਬਲਵਿੰਦਰ ਕੋਲ ਚਲਾ ਗਿਆ। ਜਗਦੀਪ: ਡੈਡੀ ਜੀ, ਮੈਂ ਤੁਹਾਡੇ ਤੋਂ ਕੁਝ ਪੁੱਛਣਾ ਸੀ। ਬਲਵਿੰਦਰ: ਹਾਂ ਪੁੱਤ ਦੱਸੋ। ਜਗਦੀਪ: ਡੈਡੀ ਜੀ, ਜਿੰਨਾ ਟਾਈਮ ਗੁਰੀ ਠੀਕ ਨੀ ਹੁੰਦੀ, ਮੈਂ ਇੱਥੇ ਹੀ ਛੱਡਣ ਬਾਰੇ ਸੋਚਦਾਂ। ਬਲਵਿੰਦਰ: ਇਹਦੇ 'ਚ ਪੁੱਛਣ ਵਾਲੀ ਕਿਹੜੀ ਗੱਲ ਆ, ਇਹ ਤੁਹਾਡਾ ਵੀ ਓਨਾ ਹੀ ਘਰ ਆ ਜਿੰਨਾ ਸਾਡਾ। ਪਰ ਤੇਰੇ ਡੈਡੀ ਨਾਰਾਜ਼ ਹੋਣਗੇ। ਜਗਦੀਪ: ਡੈਡੀ ਜੀ, ਉਹਨਾਂ ਨੂੰ ਗੁਰੀ ਤੱਕ ਕੋਈ ਮਤਲਬ ਨਹੀਂ। ਮੰਮੀ ਹੋਣੀਂ ਵੀ ਡੈਡੀ ਤੋਂ ਡਰਦੇ ਗੁਰੀ ਨਾਲ ਗੱਲ ਨੀ ਕਰਦੇ। ਡੈਡੀ ਜੀ, ਮੈਂ ਤੇ ਵੀਰਾ ਖੇਤ ਸੀ, ਗੁਰੀ ਨੂੰ ਚੱਕਰ ਆ ਗਿਆ, ਡਿੱਗ ਪਈ। ਡਿੱਗ ਪਈ ਨੂੰ ਕਿਸੇ ਨੇ ਨੀ ਦੇਖਿਆ। ਗੁਰੀ ਨੂੰ ਖੁਦ ਨੀ ਪਤਾ ਉਸ ਦਿਨ ਕਦੋਂ ਤੇ ਕਿਵੇਂ ਉੱਠੀ ਸੀ। ਡੈਡੀ ਮੈਨੂੰ ਖੁਦ ਨੂੰ ਬਹੁਤ ਬੁਰਾ ਲੱਗਦਾ ਕਿ ਮੈਂ ਤੁਹਾਨੂੰ ਇਹ ਸਭ ਕਿਹਾ। ਮੈਂ ਕੋਈ ਕੰਮ ਦੇਖਦਾਂ ਆਪਣੇ ਲਈ। ਬਲਵਿੰਦਰ: ਗੁਰੀ ਨਾਲ ਆਹ ਕੁਝ ਹੁੰਦਾ ਬਹੁਤ ਗ਼ਲਤ ਆ। ਇਹ ਤਾਂ। ਬਲਵਿੰਦਰ ਨੂੰ ਬਹੁਤ ਗੁੱਸਾ ਚੜ੍ਹਿਆ, ਉਹ ਕਹਿਣ ਲੱਗਾ, ਇੱਥੇ ਹੀ ਰਹੋ ਤੁਸੀਂ ਦੋਵੇਂ ਜਾਣੇ। ਮੈਂ ਵੀ ਤੇਰੇ ਲਈ ਕੋਈ ਕੰਮ ਦੇਖਦਾਂ। ਚੱਲ ਹੁਣ ਆਰਾਮ ਕਰੋ ਪੁੱਤ, ਸਵੇਰੇ ਜਲਦੀ ਉੱਠਣਾ ਕਹਿ ਕੇ ਬਲਵਿੰਦਰ ਆਪਣੇ ਕਮਰੇ ਵਿੱਚ ਚਲਾ ਗਿਆ।
ਪਰ ਬਲਵਿੰਦਰ ਨੂੰ ਗੁਰੀ ਦੀ ਹਾਲਤ ਬਾਰੇ ਸੁਣ ਕੇ ਬਹੁਤ ਤਕਲੀਫ਼ ਹੋਈ। ਜਗਦੀਪ ਹਾਲ ਵਿੱਚ ਹੀ ਬੈਠਾ ਸੋਚੀਂ ਪਿਆ ਹੋਇਆ ਸੀ ਕਿ ਖੁਸ਼ੀ ਵੀ ਉਹਨੂੰ ਸੌਣ ਦਾ ਕਹਿ ਕੇ ਆਪਣੇ ਕਮਰੇ ਵਿੱਚ ਚਲੀ ਗਈ। ਬਲਵਿੰਦਰ ਜਦੋਂ ਆਪਣੇ ਕਮਰੇ ਵਿੱਚ ਗਿਆ ਤਾਂ ਉੱਥੇ ਮਨਜੀਤ ਨੂੰ ਬੈਠੀ ਦੇਖ ਕੇ ਕਹਿੰਦਾ, ਤੂੰ ਸੁੱਤੀ ਨਹੀਂ ਹਾਲੇ? ਮਨਜੀਤ ਨੇ ਕਿਹਾ, ਮੈਂ ਕੁਝ ਕਹਿਣਾ ਸੀ। ਮਨਜੀਤ ਨੇ ਜੋ ਵੀ ਜਗਦੀਪ ਨੇ ਦੱਸਿਆ ਸੀ ਉਹ ਸਭ ਕੁਝ ਦੱਸ ਦਿੱਤਾ ਤੇ ਨਾਲ ਹੀ ਕਿਹਾ ਕਿ ਜੇ ਜਗਦੀਪ ਤੇ ਗੁਰੀ ਇੱਥੇ ਹੀ ਆਪਣੇ ਕੋਲ ਰੁਕ ਜਾਣ। ਕੀ ਹਾਲ ਕੀਤਾ ਜਵਾਕਾਂ ਦਾ ਜ਼ਾਲਮ ਨੇ। ਖ਼ੌਰੇ ਮੇਰੇ ਬੱਚੇ ਰੋਟੀ ਵੀ ਚੰਗੀ ਤਰ੍ਹਾਂ ਖਾਂਦੇ ਸੀ ਕਿ ਨਹੀਂ। ਚਿਹਰੇ ਉਤਰੇ ਪਏ ਨੇ ਦੋਵਾਂ ਦੇ। ਜਗਦੀਪ ਖੁਸ਼ੀ ਨੂੰ ਮਜ਼ਾਕ ਨਾਲ ਗੱਲ ਕਹਿੰਦਾ ਕਿ ਗੁਰੀ ਖੁਸ਼ ਰਹੇ। ਪਰ ਅੰਦਰੋਂ ਜਗਦੀਪ ਬਹੁਤ ਦੁਖੀ ਆ। ਬਲਵਿੰਦਰ: ਮੈਂ ਕਹਿ ਦਿੱਤਾ ਜਗਦੀਪ ਨੂੰ ਸਭ ਕੁਝ, ਤੂੰ ਟੈਨਸ਼ਨ ਨਾ ਲੈ। ਮਨਜੀਤ, ਸੌਂ ਜਾ ਜਾ ਕੇ, ਖੁਸ਼ੀ ਉਡੀਕਦੀ ਹੋਣੀ ਆ। ਮਨਜੀਤ ਉੱਠ ਕੇ ਚਲੀ ਗਈ। ਬਲਵਿੰਦਰ ਸੋਚਣ ਲੱਗਦਾ ਕਿ ਸਾਡੇ ਨਾਲ ਵੀ ਇਹੀ ਕੁਝ ਹੋਇਆ ਸੀ, ਚਾਹੇ ਕਾਰਨ ਕੋਈ ਹੋਰ ਸੀ, ਪਰ ਮੇਰੇ ਕੋਲ ਨੌਕਰੀ ਸੀ। ਮੈਂ ਮਨਜੀਤ ਤੇ ਗੁਰੀ ਖੁਸ਼ੀ ਨੂੰ ਕੋਈ ਤਕਲੀਫ਼ ਨਹੀਂ ਆਉਣ ਦਿੱਤੀ। ਜਗਦੀਪ ਦਾ ਕੰਮ ਲੱਭਣ ਦਾ ਫ਼ੈਸਲਾ ਸਹੀ ਆ। ਬਲਵਿੰਦਰ ਗੁਰੀ ਦੇ ਦੁੱਖਾਂ ਤੇ ਜਗਦੀਪ ਦੇ ਕੰਮ ਬਾਰੇ ਸੋਚਦਾ ਹੀ ਸੌਂ ਗਿਆ।